ਪਰਿਵਾਰ ਨਾਲ ਪਿਆਰ ਹੈ ਔਰ ਇਹ ਜਿਵੇਂ ਮੰਜੀਤ ਸਾਹਿਬ ਕਥਾ ਕਰਨ ਆਏ ਆ ਪਰਿਵਾਰ ਬੈਠਾ ਹੈ ਅਸੀਂ ਗੱਲਾਂ ਬਾਤਾਂ ਕੀਤੀਆਂ ਤੇ ਸਰਕਾਰ ਨੂੰ ਅਸੀਂ ਬਸ ਇਹੋ ਕਹਿਣਾ ਚਾਹੁੰਦੇ ਆ ਕਿ ਸਿੱਖਿਆ ਨਾਲ ਵਿਤਕਰਾ ਜਿਹੜਾ ਹੈਗਾ ਉਹ ਕਿਸੇ ਕੀਮਤ ਦੇ ਉੱਤੇ ਹੋਣਾ ਨਹੀਂ ਚਾਹੀਦਾ ਔਰ ਹੋ ਰਿਹਾ ਹੈ ਬਾਕੀ ਸਟੇਟਾਂ ਲਈ ਹੋਰ ਨਿਯਮ ਹੈ ਪੰਜਾਬ ਲਈ ਹੋਰ ਨਿਯਮ ਹੈ ਬਾਕੀ ਸਟੇਟਾਂ ਦੇ ਵਿੱਚ ਐਨਐਸਏ 1 ਸਾਲ ਦੀ ਹੈ ਪੰਜਾਬ ਦੇ ਵਿੱਚ 2 ਸਾਲ ਦੀ ਹੈ ਬਿਨਾਂ ਵਜ੍ਹਾ ਭਾਈ ਅਮਰਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਰੱਖਣਾ ਇਹ ਇਹ ਗੈਰਵਾਜਬ ਹੈ ਇਹ ਨਹੀਂ ਹੋਣਾ ਚਾਹੀਦਾ ਇਹੋ ਅਸੀਂ ਪਰਿਵਾਰ ਨਾਲ ਮਿਲ ਕੇ ਆਪਸ ਦੇ ਵਿੱਚ ਗੱਲਾਂ ਬਾਤਾਂ ਤੇ ਵਿਚਾਰ-ਵਿਮਾਰਸ਼ ਕੀਤਾ ਹੈਗਾ ਉਹਨਾਂ ਦੇ ਨਤੀਜਿਆਂ ਤੋਂ ਇੱਕ ਦਿਨ ਪਹਿਲਾਂ ਐਕਸਟੈਂਡ ਕਰ ਦਿੱਤੀ ਜਾਂਦੀ ਹੈ ਜਿਹੜੀ NSA ਇਹ ਕੀ ਮੰਸ਼ਾ ਤੋਂ ਇਹ ਸਰਕਾਰ ਦੀ ਜਿਹੜੀ ਬਦਲਦੀ ਈ ਹੈ ਜੀ ਸਰਕਾਰ ਜਿਹੜੀ ਹੈ ਉਹ ਸਿੱਖਾਂ ਨਾਲ ਹਮੇਸ਼ਾ ਹੀ ਧੱਕਾ ਕਰਦੀ ਆਈ ਹੈ ਔਰ ਇਹ ਵੀ ਇੱਕ ਕਿਸਮ ਦਾ ਧੱਕਾ ਹੀ ਹੈ ਇਹ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਜਿਹੜਾ ਸਾਲ ਦੀ ਐਨਐਸਏ ਵਧਾ ਦਿੱਤੀ ਜਾਂਦੀ ਹੈ ਇਹ ਤੱਕੇ ਤੋਂ ਵੱਧ ਕੁਝ ਨਹੀਂ ਹੈ ਜੀ ਇਹ ਸਿੱਖਾਂ ਨੂੰ ਐਂ ਲੱਗਦਾ ਸਾਨੂੰ ਅਹਿਸਾਸ ਕਰਾਇਆ ਜਾ ਰਿਹਾ ਹੈ ਕਿ ਸ਼ਾਇਦ ਅਸੀਂ ਦੂਜੇ ਜਾਂ ਤੀਜੇ ਨੰਬਰ ਦੇ ਸ਼ਹਿਰੀ ਆ ਨਿਵਾਸੀ ਜੇਕਰ ਸੋਚ ਕੁਵਾਈ ਵੀ ਉਹਦੇ ਲਈ ਬਹੁਤ ਸਾਰੀਆਂ ਸ਼ਰਤਾਂ ਸੀ ਪਰਿਵਾਰ ਨੂੰ ਬੇਵਜਾ ਹਵਾ ਖੜਾ ਕੀਤਾ ਗਿਆ ਹੈ ਫਲਾਨਾ ਨਹੀਂ ਮਿਲ ਸਕਦਾ ਜੀ ਧਮਕਾ ਨਹੀਂ ਮਿਲ ਸਕਦਾ ਜੀ ਉੱਥੇ ਬੜੀ ਟਾਈਟ ਸਕਿਉਰਟੀ ਦੇ ਵਿੱਚ ਲੈ ਕੇ ਜਾਂਦਾ ਐ ਇਨੇ ਲੱਖ ਲੋਕਾਂ ਦਾ ਜਿਹੜਾ ਕਿੰਨੇ ਲੱਖ ਲੋਕਾਂ ਦਾ ਜਿਹੜਾ ਫਤਵਾ ਜਿਹੜਾ ਹੈਗਾ ਉਹਦਾ ਵੀ ਸਨਮਾਨ ਨਹੀਂ ਕਰ ਰਹੀ ਆਪਣੇ ਆਪ ਨੂੰ ਹਿੰਦੁਸਤਾਨ ਬਹੁਤ ਵੱਡੀ ਦੁਨੀਆ ਦੀ ਜਿਹੜੀ ਹੈ ਡੈਮੋਕ੍ਰੇਸੀ ਅਖਵਾਉਂਦੀ ਹੈ ਤੇ ਜੇ ਡੈਮੋਕ੍ਰੇਸੀ ਕੰਟਰੀ ਹੈ ਤੇ ਫਿਰ ਡੈਮੋਕ੍ਰੈਟਿਕ ਲੀਡਰ ਹੈ ਡੈਮੋਕ੍ਰੈਟਿਕ ਪਾਰਟੀਆਂ ਨੇ ਤੇ ਉਹਨਾਂ ਨੂੰ ਡੈਮੋਕ੍ਰੇਸੀ ਦਾ ਸਤਿਕਾਰ ਸਤਕਾਰ ਕਰਨਾ ਚਾਹੀਦਾ ਤੇ ਡੈਮੋਕ੍ਰੇਸੀ ਦਾ ਸਤਿਕਾਰ ਕਰਦੇ ਆ ਬਿਨਾਂ ਸ਼ਰਤ ਜਿਹੜੀ ਹੈ ਸਿੱਖ ਨੌਜਵਾਨਾਂ ਦੀ ਰਿਹਾਈ ਹੋਣੀ ਚਾਹੀਦੀ ਕੂਬਿਆਂ ਦੇ ਵਿੱਚ ਸਿੱਖਾਂ ਨੂੰ ਖਾਸ ਤੌਰ ਤੇ ਦਸਤਾਰ ਧਾਰੀ ਜਿਹੜੇ ਸਿੰਘ ਰੀ ਉਹਨਾਂ ਨੂੰ ਲੈ ਕੇ ਇੱਕ دہشت ਜਿਹੜੀ ਹੈ ਲੋਕਾਂ ਦੇ ਵਿੱਚ ਬਿਲਕੁਲ ਬਿਲਕੁਲ ਸਾਰੇ ਹਿੰਦੁਸਤਾਨ ਦੇ ਵਿੱਚ ਹੀ ਨੈਰੇਟਿਵ ਸਿਰਜਿਆ ਜਾ ਰਿਹਾ ਕਿ ਸਿੱਖ ਜਿਹੜੇ ਹੈ ਵੱਖਵਾਦੀ ਹੈ ਸਿੱਖਾਂਤਵਾਦੀ ਹੈ ਦੁਨੀਆ ਦੇ ਵਿੱਚ ਸਿੱਖਾਂ ਨੂੰ ਜਿਹੜਾ ਗਲਤ ਢੰਗ ਦੇ ਨਾਲ ਪੇਸ਼ ਕਰਨ ਦਾ ਜਿਹੜਾ ਸਰਕਾਰ ਦਾ ਜਿਹੜਾ ਇਹ ਤੌਰ ਤਰੀਕਾ ਨਜ਼ਰ ਆਉਂਦਾ ਹੈ ਇੰਗਲੈਂਡ ਦੇ ਵਿੱਚ ਗੋਣਾ ਇਹ ਉਹ ਸਮੂਹ ਡਿਗਰੀਆਂ ਦੀ ਸਿੱਖ ਰਿਤੇ ਨੇ ਇਹ ਸਾਨੂੰ ਮਾਣ ਹੈ ਕਿ ਨੌ ਸਾਡੇ ਸਿੱਖ ਜਿਹੜੇ ਨੇ ਇੰਗਲੈਂਡ ਦੀ ਪਾਰਲੀਮੈਂਟ ਦੇ ਵਿੱਚ ਬੈਠੇ ਨੇ ਜਿੱਤ ਕੇ ਆਏ ਨੇ ਸਾਨੂੰ ਮਾਣ ਹੈ ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਦੁਨੀਆ ਦੇ ਵਿੱਚ ਸਾਡੇ ਸਿੱਖ ਜਿਹੜੇ ਨੇ ਉਹ ਜਿੱਤ ਰਹੇ ਨੇ ਸਾਹਮਣੇ ਦੇਖ ਇਹੀ ਹੀ ਇਹੋ ਹੀ ਬਦਕਿਸਮਤੀ ਹੈ ਕਿ ਜੋ ਮਾਨ ਸਨਮਾਨ ਸਾਨੂੰ ਵਿਦੇਸ਼ਾਂ 'ਚ ਮਿਲ ਰਿਹਾ ਵਿਦੇਸ਼ੀ ਪਾਰਲੀਮੈਂਟਾਂ ਦੇ ਵਿੱਚ ਸਾਡੇ ਨੌਜਵਾਨ ਸਿੰਘ ਪਹੁੰਚ ਰਹੇ ਆ ਬੀਬੀਆਂ ਸਾਡੀਆਂ ਪਹੁੰਚ ਰਹੀਆਂ ਆ ਭਾਰਤ ਦੇ ਵਿੱਚ ਜੇ ਕੋਈ ਪਹੁੰਚ ਵੀ ਜਾਂਦਾ ਹੈਗਾ ਤੇ ਜੇ ਕੋਈ ਵਖਰੀ ਸੋਰ ਰੱਖਦਾ ਤੇ ਉਸ ਨੂੰ ਐਨਐਸਏ ਲਾ ਕੇ ਜਿਹੜਾ ਹੈਗਾ ਉਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ ਇੱਕ ਪਾਸੇ ਭਾਰਤੀ ਪਾਰਲੀਮੈਂਟ ਦੇ ਵਿੱਚ ਹਿੰਦੂ ਰਾਸ਼ਟਰ ਜਿੰਦਾਬਾਦ ਕਿਹਾ ਜਾਂਦਾ ਤੇ ਜੇ ਉਹ ਭਾਰਤੀ ਪਾਰਲੀਮੈਂਟ ਦੇ ਵਿੱਚ ਹਿੰਦੂ ਰਾਸ਼ਟਰਵਾਦ ਜਿਹੜਾ ਜਿੰਦਾਬਾਦ ਕਹਿਣ ਵਾਲੇ ਜਿਹੜੇ ਆ ਉਹ ਸਨਮਾਨੇ ਜਾਂਦੇ ਆ ਸਤਕਾਰੀ ਜਾਂਦੇ ਆ ਤੇ ਫਿਰ ਜੇ ਸਿੱਖ ਕੋਈ ਨੌਜਵਾਨ ਸਿੱਖ ਰਾਸ਼ਟਰ ਦੀ ਗੱਲ ਕਰਦੇ ਤੇ ਤੇ ਜ ਬੁਰਾ ਕੀ ਹੈ ਮਾੜਾ ਕੀ ਹੈ ਸਿੰਘ ਸਾਹਿਬ 2 ਦਿਨ ਪਹਿਲਾਂ ਜਿਹੜੀ ਲੁਧਿਆਣੇ ਦੇ ਵਿੱਚ ਘਟਨਾ ਵਾਪਰੀ ਆ ਇੱਕ ਹਿੰਦੂ ਸ਼ਿਵ ਸੈਨਾ ਦਾ ਜਿਹੜਾ ਲੀਡਰ ਸੀ ਉਹਦੇ ਤੇ ਦੋ ਦੰਗ ਸਿੰਘਾਂ ਨੇ ਹਮਲਾ ਕੀਤਾ ਦੇਖੋ ਮੈਂ ਕਿਸੇ ਹਿੰਸ ਤੌਰ ਦੇ ਉੱਤੇ ਬਹੁਤ ਸਾਰੇ ਲੋਕ ਜਿਹੜੇ ਨਫਰਤ ਫਲਾਉਣ ਦਾ ਕਾਰਜ ਕਰ ਰਹੇ ਆ ਚਾਹੇ ਉਹ ਕੋਈ ਵੀ ਹੋਣ ਨਫਰਤ ਫਲਾਉਣ ਦੇ ਲਈ ਕਾਰਜ ਕਰਨਾ ਜਿਹੜਾ ਬਹੁਤ ਮੰਦ ਭਾਗ ਹੈ ਕਿਸੇ ਵੀ ਧਰਮ ਦੇ ਪ੍ਰਤੀ ਧਰਮ ਦੀਆਂ ਮੰਨਤਾਵਾਂ ਦੇ ਪ੍ਰਤੀ ਧਰਮ ਦੀਆਂ ਮਰਿਆਦਾਵਾਂ ਦੇ ਪ੍ਰਤੀ ਗਲਤ ਬੋਲਣਾ ਇਹ ਵੀ ਸ਼ੋਭ ਨਹੀਂ ਕਹਿੰਦੇ ਜੇ ਤੁਸੀਂ 2020 ਵਿੱਚ ਤੁਸੀਂ ਫੈਸਲਾ ਲਿਆ ਸੀ ਕਿ 11% ਦਾ ਅਨੁਮਾਨ ਕਿੰਨਾ ਜਾਵੇਗਾ ਫਾਰਮ ਸਪੀਕਰ ਪਰ ਹੁਣੇ ਤੱਕ ਹੋਇਆ ਨਹੀਂ ਜਿਨ੍ਹਾਂ ਉੱਪਰ ਜਗਿੰਦਰ ਸਿੰਘ ਜੀ ਦੀ ਆਸ ਸੀ ਭਾਈ ਗਜਿੰਦਰ ਸਿੰਘ ਜੀ ਦੀ ਜਿਹੜੀ ਹੈ ਅਚਾਲਾਣੇ ਦਾ ਸਾਨੂੰ ਬੜਾ ਵੱਡਾ ਦੁੱਖ ਹੈ ਕਿਉਂਕਿ ਬੜੀ ਵੱਡੀ ਸ਼ਖਸੀਅਤ ਸਨ ਭਾਈ ਗਜਿੰਦਰ ਸਿੰਘ ਜੀ ਔਰ ਉਹਨਾਂ ਦੀ ਕੁਰਬਾਨੀ ਜਿਹੜੀ ਹੈ ਬਹੁਤ ਵੱਡੀ ਹੈ ਉਹਨਾਂ ਨੇ ਜਲਾਵਤ ਨਹੀਂ ਕੱਟੀ ਹੈ ਬਹੁਤ ਲੰਮਾ ਸਮਾਂ ਜਿਹੜਾ ਹੈ ਆਪਣੇ ਪਰਿਵਾਰ ਤੋਂ ਔਰ ਖਾਸ ਔਰਦੇ ਉਤੇ ਅਸੀਂ ਰੋਜ਼ ਅਰਦਾਸ ਕਰਦੇ ਹਾਂ ਹਰਮੰਦਰ ਸਾਹਿਬ ਦੇ ਦਰਸ਼ਨ ਦਦਾਰਿਆਂ ਦੀ ਨਨਕਾਣਾ ਸਾਹਿਬ ਦੇ ਦਰਸ਼ਨ ਦਦਾਰਿਆਂ ਦੀ ਤੇ ਹਰਮੰਦਰ ਸਾਹਿਬ ਦੇ ਦਰਸ਼ਨ ਦਦਾਰੀ ਤੋਂ ਵਾਂਝੇ ਰਹੇ ਨਹੀਂ ਔਰ ਬੜੀ ਹੀ ਜ਼ਿਆਦਾ ਜਿਹੜੀ ਹੈ ਉਹਨਾਂ ਨੇ ਘਾਲਣਾ ਜਿਹੜੀ ਹੈ ਕਾਲੀ ਹੈ ਤੇ ਉਹਨਾਂ ਦਾ ਜਿਹੜਾ ਚਲਾਣਾ ਜਿਹੜਾ ਹੈਗਾ ਉਹ ਬੇਵਕਤ ਚਲਾਣਾ ਉਹਦੇ ਨਾਲ ਸਾਨੂੰ ਬੜਾ ਅਫਸੋਸ ਹੈ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਉਮੀਦ ਦਿੱਤਾ ਗਿਆ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਨ ਸਨਮਾਨ ਜਿਹੜੇ ਆ ਉਹਨਾਂ ਨੂੰ ਜਿਹੜੇ ਆ ਪਹੁੰਚਾਏ ਜਾਣਗੇ ਇੱਕ ਵਾਰ ਇੱਕ ਤਰੀਕ ਨੂੰ ਜਿਹੜੀ ਮੀਟਿੰਗ ਹੋਈ ਸੀ ਅਕਾਲੀ ਦਲ ਸਾਹਿਬ ਤੇ ਜਿਹੜੇ ਉਹ ਪਹੁੰਚੇ ਸੀ ਬਾਕੀ ਧਰਾਂ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਸੀ ਕਿ ਤੁਹਾਨੂੰ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਬਣਾਉਣ ਦੀ ਗੱਲ ਹੈ ਮੈਂ ਉਹਦੇ ਜਵਾਬ ਦੇ ਦਿੱਤਾ ਸੀਗਾ ਕਿ ਸਮੁੱਚੀ ਪਾਰਟੀ ਜੀ ਕਹਿੰਦੀ ਹੈ ਵਿਚਾਰ ਕਰਾਂਗੇ ਤੁਹਾਡੇ ਬੰਦੀ ਦੀ ਰਾਜਨੀਤੀ ਜਿਹੜੀ ਹੈ ਸ਼ੋਭਨੀਕ ਨਹੀਂ ਹੁੰਦੀ ਉਸ ਤੋਂ ਬਾਅਦ ਕੋਈ ਸੰਪਰਕ ਨਹੀਂ ਮੇਰੇ ਨਾਲ ਕੋਈ ਸੰਪਰਕ ਨਹੀਂ ਠੀਕ ਹੈ ਇਹੋ ਜਿਹਾ ਮੇਰਾ ਖਿਆਲ ਹੈ ਕਿ ਸਾਡੀ ਸਾਡੀ ਸੂਰਜ ਸਿੱਕੀ ਦਾ ਬੋਲਬਾਲਾ ਹੈ ਅਸੀਂ ਸਿੱਕੀ ਦੀ ਪ੍ਰੋਫਲਟ ਦੇਖਣਾ ਚਾਹੁੰਦੇ ਹਾਂ ਸਿੱਕੀ ਦੀ ਚੜ੍ਹਦੀ ਕਲਾ ਲਈ ਕੰਮ ਕਰਨਾ ਚਾਹੁੰਦੇ ਹਾਂ ਜੋ ਪੰਜਾਬ ਦੇ ਹਾਲਾਤ ਹੋਏ ਪਏ ਆ ਮੇਰਾ ਖਿਆਲ ਹੈ ਕਿ ਉਹ ਤੁਹਾਨੂੰ ਵੀ ਤੁਸੀਂ ਵੀ ਪੰਜਾਬੀ ਜੋ ਤੁਹਾਨੂੰ ਪਤਾ ਵੀ ਕਿੰਦਾ ਦੇ ਕਿੱਡੀ ਬੁਰੀ ਹਾਲਤ ਵਿੱਚ ਪੰਜਾਬ ਪਹੁੰਚਿਆ ਹੋਇਆ ਕਿ ਨਸ਼ਿਆਂ ਦਾ ਕਿੰਨੀਆਂ ਮੋਤਾਵਾਂ ਹੋ ਰਹੀਆਂ ਚੋਰੀਆਂ ਚਕਾਰੀਆਂ ਗੁੰਡਾਗਰਦੀ ਕਿੱਦਾਂ ਵਾਪਰ ਰਹੀ ਆ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹਦੇ ਇਹੋ ਜਿਹੇ ਬਿਆਨਾਂ ਨੂੰ ਛੱਡ ਕੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਪੰਜਾਬ ਲਈ ਚੜ੍ਹਦੀ ਕਲਾ ਦੀ ਕੰਮ ਕਰਨਾ ਚਾਹੀਦਾ ਹੈ ਮਜੀ ਕੀ ਵਿਚਾਰ ਕਿ ਉਹ ਜਿੰਨਾਂ ਨੂੰ ਮਿਲੋਗੇ ਸੇਖ ਸਾਹਿਬ ਅਸੀਂ ਗੁਰੂ ਘਰ ਮੱਥਾ ਟੇਕਣਾ ਸੀ ਕੁਦਰਤੀ ਉਹਨਾਂ ਦਾ ਮੇਲ ਹੋ ਗਿਆ ਤੇ ਉਹ ਅੱਗੇ ਵੀ ਸਾਡੇ ਨਾਲ ਅਸੀਂ ਰੱਖਦੇ ਥੋੜਾ ਪਿਆਰ ਤੇ ਔਕੇ ਸੁਖੇ ਵੇਲੇ ਸਾਡੀ ਉਹਨਾਂ ਨੇ ਮਦਦ ਕੀਤੀ ਹੈ ਤੇ ਵੈਸੇ ਉਹਨਾਂ ਨੂੰ ਅੱਗੇ ਵੀ ਹਮਾਇਤ ਵਾਸਤੇ ਹੀ ਉਹਨਾਂ ਨੂੰ ਅਪੀਲ ਕਰਦੇ ਆ ਕਿ ਉਹ ਔਰ ਬਚੜ ਕੇ ਉਹਨਾਂ ਦੀ ਰਿਹਾਈ ਲਈ ਯਤਨ ਕਰਨਾ ਬਾਾਕੀ ਗੁਰੂ ਮਹਾਰਾਜ ਦੇ ਅੱਗੇ ਅਸੀਂ ਇਹ ਬੇਨਤੀ ਕਰਨਾ ਹੈ ਕਿ ਜਿੱਦਾਂ ਤੁਸੀਂ 14 ਸਭਤਾ ਬਖਸ਼ੀ ਆ ਤੇ ਸਾਰੀ ਕੌਮ ਸਾਡੀ ਇੱਕ ਜਗ੍ਹਾ ਤੇ ਹੋਵੇ ਤੇ ਜਿਹੜੇ ਸਾਡੇ ਬੰਦੀ ਸਿੰਘ ਆ ਜਾਂ ਹੋਰ ਸਾਡੇ ਮਸਲੇ ਆਦੇ ਅਸੀਂ ਉਹਨਾਂ ਨੂੰ ਹੱਲ ਕਰਵਾ ਸਕੀਏ ਕਿਨਾਂ ਤਰੀਕੇ ਹੋਇਆ ਉਹ ਅੰਮ੍ਰਿਤਪੁਰ ਦੀ ਦਾ ਇਹ ਟਵਿੱਟਰ ਹੈ ਇਹ ਮੈਨੂੰ ਤਾਂ ਲੱਗਦਾ ਉਹ ਉਹਨਾਂ ਦੀ ਜੜੀ ਉਹ ਟਵਿੱਟਰ ਦੀ ਭਾਸ਼ਾ ਤੋਂ ਲੱਗਦਾ ਜਿੱਦਾਂ ਦੀ ਉਹਨਾਂ ਦੀ ਸੋਚ ਹੈ ਮੇਰੇ ਖਿਆਲੋਂ ਉਹਨਾਂ ਦਾ ਹੀ ਹੋ ਸਕਦਾ ਹੈ ਉਹ ਜਾ ਰਹੇ ਸਨ ਉਹਨਾਂ ਦੀ ਵੀ ਨੀਂਦ ਚ ਲਾਉਂਦੀ ਆ ਤੇ ਚੋਹਾ ਦੇ ਉਹਨਾਂ ਦੀ ਟੀਮ ਤੋਂ ਪਰ ਉਹਨਾਂ ਦੇ ਜਿਹੜੇ ਖਿਆਲਤਾਂ ਤੋਂ ਜੋ ਟਵੀਟ ਜਿਹੜਾ ਦੇਖਿਆ ਮੈਂ ਮੈਨੂੰ ਲੱਗਦਾ ਕਿ ਉਹ ਅਮਰਪਾਲ ਦਾ ਹੀ ਹੋ ਸਕਦਾ